ਰਾਮ ਕਲੀ ਮਹੱਲਾ ਪੰਜਵਾਂ। ਸ਼ੰਤ ਸ਼ਲੋਕ। ਚਰਨ ਕਮਲ ਸਰਨਾਗਤੀ, ਆਨੰਦ ਮੰਗਲ ਗੁਣ ਗਾਮ। ਨਾਨਕ ਪ੍ਰਭ ਆਰਾਧੀਐ, ਬਿਪਤ ਨਿਵਾਰਨ ਰਾਮ। ਸ਼ੰਤ। ਪ੍ਰਭ ਬਿਪਤ ਨਿਵਾਰਨੋ, ਤਿਸ ਬਿਨ ਅਵਰ ਨਾ ਕੋਏ ਜੀਉ। ਸਦਾ ਸਦਾ ਹਰ ਸਿਮਰੀਐ, ਜਲ ਥਲ ਮਹੀਅਲ ਸੋਏ ਜੀਉ। ਜਲ ਥਲ ਮਹੀਅਲ ਪੂਰ ਰਹਿਆ, ਇਕ ਨਿਮਖ ਮਨਹੁ ਨਾ ਵੀਸਰੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਸਰਬ ਗੁਣ ਜਗਦੀਸਰੈ। ਕਰ ਸੇਵ ਸੇਵਕ ਦਿਨਸ ਰੈਣੀ, ਤਿਸ ਭਾਵੈ ਸੋ ਹੋਏ ਜੀਉ। ਬਲ ਜਾਏ ਨਾਨਕ ਸੁਖੈ ਦਾਤੇ, ਪਰਗਾਸ ਮਨ ਤਨ ਹੋਏ ਜੀਉ। ਸ਼ਲੋਕ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ, ਗੋਵਿੰਦ ਸੰਕਟ ਮੋਚ। ਸ਼ੰਤ। ਭੈ ਸੰਕਟ ਕਾਟੇ ਨਾਰਾਇਣ ਦਇਆਲ ਜੀਉ। ਹਰ ਗੁਣ ਆਨੰਦ ਗਾਏ, ਪ੍ਰਭ ਦੀਨਾ ਨਾਥ ਪ੍ਰਤਪਾਲ ਜੀਉ। ਪ੍ਰਿਤਪਾਲ ਅਚੁੱਤ ਪੁਰਖ ਏਕੋ, ਤਿਸਹਿ ਸਿਉ ਰੰਗ ਲਾਗਾ। ਕਰ ਚਰਨ ਮਸਤਕ ਮੇਲ ਲੀਨੇ, ਸਦਾ ਅਨ ਦਿਨ ਜਾਗਾ। ਜੀਉ ਪਿੰਡ ਗ੍ਰਹਿ ਥਾਨ ਤਿਸ ਕਾ, ਤਨ ਜੋਬਨ ਧਨ ਮਾਲ ਜੀਉ। ਸਦਾ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਿਤਪਾਲ ਜੀਉ। ਸ਼ਲੋਕ। ਰਸਨਾ ਉਚਰੈ ਹਰ ਹਰੇ, ਗੁਣ ਗੋਵਿੰਦ ਵਖਿਆਨ। ਨਾਨਕ ਪਕੜੀ ਟੇਕ ਏਕ, ਪਰਮੇਸ਼ਰ ਰਖੈ ਨਿਦਾਨ। ਸ਼ੰਤ। ਸੋ ਸੁਆਮੀ ਪ੍ਰਭ ਰਖ ਕੋ, ਅੰਚਲ ਤਾਂ ਕੈ ਲਾਗ ਜੀਉ। ਭਜ ਸਾਧੂ ਸੰਗ ਦਿਆਲ ਦੇਵ, ਮਨ ਕੀ ਮਤ ਤਿਆਗ ਜੀਉ। ਇਕ ਓਟ ਕੀਜੈ ਜੀਉ ਦੀਜੈ, ਆਸ ਇਕ ਧਰਨੀ ਧਰੈ। ਸਾਧ ਸੰਗੇ ਹਰ ਨਾਮ ਰੰਗੇ, ਸੰਸਾਰ ਸਾਗਰ ਸਭ ਤਰੈ। ਜਨਮ ਮਰਨ ਵਿਕਾਰ ਛੂਟੇ, ਫਿਰ ਨਾ ਲਾਗੈ ਦਾਗ ਜੀਉ। ਬਲ ਜਾਏ ਨਾਨਕ ਪੁਰਖ ਪੂਰਨ, ਥਿਰ ਜਾ ਕਾ ਸੁਹਾਗ ਜੀਉ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ, ਮੁਕਤ ਪਦਾਰਥ ਨਾਥ। ਸਗਲ ਮਨੋਰਥ ਪੂਰਿਆ, ਨਾਨਕ ਲਿਖਿਆ ਮਾਥ। ਸ਼ੰਤ। ਸਗਲ ਇਛ ਮੇਰੀ ਪੁੰਨੀਆਂ, ਮਿਲਿਆ ਨਿਰੰਜਨ ਰਾਏ ਜੀਉ। ਆਨੰਦ ਭਇਆ ਵਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾ ਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਆਪੇ ਮਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ।
ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਏ ਜੀਉ। ਰਾਗ ਰਾਮ ਕਲੀ ਮਹੱਲਾ ਪੰਜਵਾਂ। ਰਣ ਝੁੰਝਨੜਾ ਗਾਓ ਸਖੀ, ਹਰ ਏਕ ਧਿਆਵੋ। ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਆੜਾ ਫਲ ਪਾਵੋ। ਰਾਮ ਕਲੀ ਮਹੱਲਾ ਪੰਜਵਾਂ। ਰੁੱਤੀ ਸ਼ਲੋਕ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਦਨ ਪ੍ਰਭ ਪਾਰ ਬ੍ਰਹਮ, ਬਾਂਛੋ ਸਾਧਾਂ ਧੂਰ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਕਿਲਵਿਖ ਕਾਟਣ ਭੈ ਹਰਨ, ਸੁਖ ਸਾਗਰ ਹਰ ਰਾਏ। ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਧਿਆਏ। ਸ਼ੰਤ ਜਸ ਗਾਵੋ ਵਡਭਾਗੀ ਹੋ, ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਹਾ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ। ਗੁਣ ਰੰਗ ਰਾਤੇ ਧਨ ਤੇ ਜਨ, ਜਿਨੀ ਏਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾਂ ਹੰਤ ਜੀਓ। ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਓ। ਸ਼ਲੋਕ। ਉਦਮ ਅਗਮ ਅਗੋਚਰੋ, ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ, ਨਾਨਕ ਨਾਮ ਆਧਾਰ। ਸੰਤ ਸਰਨ ਸਾਜਨ ਪਰਹੋ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ ਸ਼ੰਤ। ਰੁੱਤ ਸਰਸ ਬਸੰਤ ਮਾਹ, ਚੇਤ ਵਿਸਾਖ ਸੁਖ ਮਾਸ ਜੀਉ। ਹਰ ਜੀਉ ਨਾਹ ਮਿਲਿਆ, ਮੌਲਿਆ ਮਨ ਤਨ ਸਾਸ ਜੀਉ। ਘਰ ਨਾਹ ਨਿਹਚਲ ਆਨੰਦ ਸਖੀਏ, ਚਰਨ ਕਮਲ ਪਰ ਫੁੱਲਿਆ। ਸੁੰਦਰ ਸੁਗੜ ਸੁਜਾਨ ਬੇਤਾ, ਗੁਣ ਗੋਵਿੰਦ ਅਮੁੱਲਿਆ। ਵਡ ਭਾਗ ਪਾਇਆ ਦੁਖ ਗਵਾਇਆ, ਭਈ ਪੂਰਨ ਆਸ ਜੀਓ। ਬਿਨਵੰਤ ਨਾਨਕ ਸਰਨ ਤੇਰੀ, ਮਿਟੀ ਜਮ ਕੀ ਤਰਾਸ ਜੀਓ। ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੁਈ, ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਂਧਿਆ, ਨਾਨਕ ਕਰਮਹਿ ਲੇਖ। ਜੋ ਭਾਣੇ ਸੇ ਮੇਲਿਆ, ਵਿਛੋੜੇ ਭੀ ਆਪ। ਨਾਨਕ ਪ੍ਰਭ ਸਰਨਾਗਤੀ, ਜਾਂ ਕਾ ਵੱਡ ਪ੍ਰਤਾਪ। ਸ਼ੰਤ ਗ੍ਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਘਾਮ ਜੀਉ। ਪ੍ਰੇਮ ਬਛੋਹ ਦੁਹਾਗਣੀ, ਦ੍ਰਿਸ਼ਟ ਨਾ ਕਰੀ RAM ਜੀਉ। ਨਹਿ ਦ੍ਰਿਸ਼ਟ ਆਵੈ ਮਰਤ ਹਾਵੈ, ਮਹਾ ਗਰਭ ਮੁਠੀਆ। ਜਲ ਬਾਝ ਮਛਲੀ ਤੜਫੜਾਵੈ, ਸੰਗ ਮਾਇਆ ਰੁਠੀਆ। ਕਰ ਪਾਪ ਜੋਨੀ ਭੈ ਪੀਤ ਹੋਈ, ਦੇ ਸਾਸਨ ਜਾਮ ਜੀਉ। ਬਿਨਵੰਤ ਨਾਨਕ ਓਟ ਤੇਰੀ, ਰਾਖ ਪੂਰਨ ਕਾਮ ਜੀਉ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨਹਿ, ਜਨਮ ਜਨਮ ਕੇ ਮੀਤ। ਚਰਨਹਾ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ੰਤ। ਰੁੱਤ ਬਰਸ ਸੁਹੇਲੀਆ, ਸਾਵਣ ਭਾਦਵੇ ਆਨੰਦ ਜੀਉ। ਘਣ ਉਨਮ ਬੁੱਠੇ, ਜਲ ਥਲ ਪੂਰਿਆ ਮਕਰੰਦ ਜੀਉ। ਪ੍ਰਭ ਪੂਰ ਰਹਿਆ ਸਰਬ ਠਾਈ, ਹਰ ਨਾਮ ਨਵ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰਿਯ ਰੰਗ ਜਾਗੇ ਨਹਿ ਛਿਦਰ ਲਾਗੇ, ਕਿਰਪਾਲ ਸਦ ਬਖਸ਼ਿੰਦ ਜੀਉ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਪਾਵੰਦ ਜੀਉ। ਸ਼ਲੋਕ। ਆਸ ਪਿਆਸੀ ਮੈਂ ਫਿਰੋਂ, ਕਬ ਪੇਖੋਂ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਬਿਨ ਮਿਲਬੇ ਸ਼ਾਂਤ ਨਾ ਊਪਜੈ, ਤਿਲ ਪਲ ਰਹਿਣ ਨਾ ਜਾਏ। ਹਰ ਸਾਧਹਿ ਸਰਨਾਗਤੀ, ਨਾਨਕ ਆਸ ਪੁਜਾਈ। ਸ਼ੰਤ। ਰੁੱਤ ਸ਼ਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ, ਕਬ ਮਿਲੀਐ ਗੁਣ ਤਾਸ ਜੀਉ। ਬਿਨ ਕੰਤ ਪਿਆਰੇ ਨਹਿ ਸੂਖ ਸਾਰੇ, ਹਾਰ ਕੰਗਣ ਧ੍ਰਿਗ ਬਨਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਨਾ। ਈਤ ਉਤ ਦਹਿ ਦਿਸ ਅਲੋਕਨ, ਮਨ ਮਿਲਣ ਕੀ ਪ੍ਰਭ ਪਿਆਸ ਜੀਉ। ਬਿਨਵੰਤ ਨਾਨਕ ਧਾਰ ਕਿਰਪਾ, ਮੇਲੋ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਨ ਬੁਝੀ ਸੀਤਲ ਭਏ, ਮਨ ਤਨ ਉਪਜੀ ਸ਼ਾਂਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭ੍ਰਮ ਪੈ ਮਿਟ ਗਏ, ਰਮਣ RAM ਭਰਪੂਰ। ਸ਼ੰਤ। ਰੁੱਤ ਸਿਸਿਅਰ ਸੀਤਲ, ਹਰ ਪ੍ਰਗਟੇ ਮੰਗਰ ਪੋਹ ਜੀਉ। ਜਲਨ ਬੁਝੀ ਦਰਸ ਪਾਇਆ, ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਢੋਰ ਸ਼ਿੰਗਾਰ ਸਭ ਰਸ, ਗੁਣ ਗਾਉ ਅਲਖ ਅਭੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋਹੇ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹ ਨਾ ਪ੍ਰੇਮ ਬਛੋਹ ਜੀਉ। ਸ਼ਲੋਕ। ਹਰ ਤਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਆਨੰਦ ਕੋਟ, ਪ੍ਰਿਐ ਪ੍ਰੀਤਮ ਸੰਗ ਬਣੇ, ਮਨ ਬਾਂਛਤ ਫਲ ਪਾਇਆ, ਹਰ ਨਾਨਕ ਨਾਮ ਭਨੇ। ਸ਼ੰਤ। ਹਿਮ ਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਓ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਵਣ ਤ੍ਰਿਣ ਤ੍ਰਿ ਭਵਨ ਭਏ ਹਰਿਆ, ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਇਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਓ। ਬਿਨਵੰਤ ਨਾਨਕ ਨਿਤ ਕਰੋ ਰਲੀਆਂ, ਹਰ ਮਿਲੇ ਸ੍ਰੀ ਧਰ ਕੰਤ ਜੀਓ। ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਨੈ, ਹਰ ਜਪ ਉਤਰੇ ਤੀਰ। ਛੰਤ। ਚਰਨ ਬਰਾਜਤ ਸਭ ਉਪਰੇ, ਮਿਟਿਆ ਸਗਲ ਕਲੇਸ਼ ਜੀਓ। ਆਵਣ ਜਾਵਣ ਦੁਖ ਹਰੇ, ਹਰ ਭਗਤ ਕੀਆ ਪਰਵੇਸ ਜੀਓ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬੀਸਰੈ। ਤਜ ਆਪ ਸਰਣੀ ਪਰੇ ਚਰਨੀ, ਸਰਬ ਗੁਣ ਜਗਦੀਸਰੈ। ਗੋਵਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦ ਕਉ ਆਦੇਸ ਜੀਓ। ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗੋ ਇਕ ਵੇਸ ਜੀਓ।